मेरी तरफ से सबको जय मसीह की। कैसे हैं आप सब? उम्मीद करती हूँ कि आप सब ठीक होंगे। ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦੋਂ ਆਪਾਂ ਦੁਖੀ ਹੁੰਦੇ ਆ ਨਾ, ਤੇ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਆ, ਆਪਾਂ ਨਾ ਰੋ ਵੀ ਨਹੀਂ ਸਕਦੇ। ਜਦੋਂ ਕਿਸੇ ਨੂੰ ਕੁਛ ਇੱਕ ਕਹਿ ਨਹੀਂ ਸਕਦੇ ਹੈਗੇ ਆਪਾਂ ਕਿਸੇ ਨੂੰ, ਕੁਛ ਗੱਲਾਂ ਹੁੰਦੀਆਂ ਆਪਾਂ ਚੱਲ ਕਹਿ ਦਿੰਦੇ ਹਾਂ, ਪਰ ਜਦੋਂ ਕਿਸੇ ਨੂੰ ਕਹਿਣ ਨੂੰ ਵੀ ਮਨ ਨਾ ਕਰੇ, ਇੰਨਾ ਬੜਾ ਦੁਖੀ ਹੋ ਜਾਵੇ ਕਿ ਜਿਸ ਤੋਂ ਉਮੀਦ ਹੋਵੇ ਉਹ ਹੀ ਆਪਾਂ ਨੂੰ ਇਹ ਦਿਲ ਦੁਖਾਇਆ ਹੋਵੇ, ਹੈ ਨਾ, ਉਹਦੀ ਵਜ੍ਹਾ ਨਾਲ, ਚਾਹੇ ਤੁਹਾਡਾ ਭੈਣ ਭਰਾ ਵੀ ਹੋ ਸਕਦਾ ਵਾ, ਤੁਹਾਡਾ ਹਸਬੈਂਡ ਹੋ ਸਕਦਾ, ਕੋਈ ਵੀ ਹੋ ਸਕਦਾ, ਲੇਕਿਨ ਆਪਾਂ ਉਹਦੀ ਵਜ੍ਹਾ ਨਾਲ ਆਪਾਂ ਦੁਖੀ ਹਾਂ, ਲੇਕਿਨ ਉਹੀ ਆਪਣਾ ਦਿਲ ਵੀ ਤੋੜ ਦੇਵੇ ਤੇ ਆਪਾਂ ਕਿਸੇ ਨੂੰ ਕੁਛ ਨਾ ਕਹਿ ਸਕੀਏ। ਕੁਛ ਵੀ ਹਾਲਾਤ ਲਾ ਲਓ ਤੁਹਾਡੇ, ਨੌਕਰੀ ਲਾ ਲਓ, ਕੁਛ ਵੀ ਲਾ ਲਓ, ਕਿੱਦਾਂ ਦੇ ਵੀ ਹਾਲਾਤ ਤੁਹਾਡੇ, ਤੇ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਨਾ। ਤੇ ਤੁਸੀਂ ਸੰਸਾਰ 'ਤੇ ਜਾਓਗੇ, ਤੁਹਾਨੂੰ ਹੌਸਲਾ ਤਾਂ ਨਹੀਂ, ਤਸੱਲੀ ਤਾਂ ਨਹੀਂ, ਪਰ ਤੁਹਾਨੂੰ ਦਬਾ ਜ਼ਰੂਰ ਜਾਣਗੇ। ਲੇਕਿਨ ਜੇ ਤੁਸੀਂ ਨਾ ਰੱਬ ਕੋਲ ਆਓਗੇ ਤੇ ਰੱਬ ਦੇ ਕੋਲ ਇੱਕ ਇਹੋ ਜਿਹਾ ਵਚਨ ਆ ਕਿ ਜਿਹੜਾ ਤੁਸੀਂ ਨਾ ਉਸ ਵਚਨ ਦੇ ਰਾਹੀਂ ਤੁਹਾਡੇ ਆਂਸੂ ਬਾਹਰ ਆਉਣ ਲੱਗ ਜਾਣਗੇ, ਤੁਹਾਨੂੰ ਇੱਕ ਸ਼ਬਦ ਉਹਦੇ ਅੱਗੇ ਕਹਿਣਾ ਨਹੀਂ ਪਊਗਾ, ਕਹਿ ਕਹਿ ਨਹੀਂ ਸਕੋਗੇ। ਜੇ ਨਾ ਵੀ ਕਹੋਗੇ ਨਾ ਤਾਂ ਤਾਂ ਵੀ ਪਰਮੇਸ਼ਵਰ ਤੁਹਾਡੀ ਸੁਣੇਗਾ। ਮੈਂ ਤੁਹਾਨੂੰ ਉਸ ਵਚਨ ਨੂੰ ਦੱਸ ਰਹੀ ਹਾਂ, ਇਹ ਵਾਲਾ ਵਚਨ, ਇਸ ਵਚਨ ਨੂੰ ਤੁਸੀਂ ਸੁਣੋ, ਦੇਖੋ ਕਿ ਕੀ ਕਹਿੰਦਾ ਹੈ ਪਰਮੇਸ਼ਵਰ। ਯਹੋਵਾਹ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ ਅਤੇ ਕੁਚਲੀਆਂ ਆਤਮਾ ਵਾਲਿਆਂ ਨੂੰ ਉਹ ਬਚਾਉਂਦਾ ਹੈ। ਜ਼ਬੂਰ ਚੌਂਤੀ ਅਠਾਰਾਂ। ਸੱਚਮੁੱਚ ਪਰਮੇਸ਼ਵਰ ਟੁੱਟੇ ਦਿਲਾਂ ਉੱਤੇ ਪੱਟੀ ਬੰਨ੍ਹਦਾ ਹੈ। ਜਦੋਂ ਆਪਾਂ ਉਹ ਸ਼ਬਦ ਨਹੀਂ ਨਾ ਉਹਨੂੰ ਦੱਸ ਪਾਉਂਦੇ, ਬਿਆਨ ਕਰ ਪਾਉਂਦੇ ਕਿ ਆਪਣੇ ਦੁੱਖ ਦਾ, ਤੇ ਆਪਣੇ ਆਂਸੂ ਬਣ ਕੇ ਉਹ ਵਹਿ ਜਾਂਦੇ ਆ। ਲੇਕਿਨ ਉਹ ਜਿਹੜਾ ਹੈ ਨਾ ਆਂਸੂ ਵਹਿੰਦੇ ਆ ਨਾ, ਜਦੋਂ ਉਹਦੀ ਹਜ਼ੂਰੀ ਵਿੱਚ ਬਹਿੰਦੇ ਆ ਤਾਂ ਉਹਦਾ ਇਲਾਜ ਵੀ ਕਰਦਾ। ਉਹ ਇਹੋ ਜਿਹੀ ਮਲ੍ਹਮ ਪੱਟੀ ਕਰਦਾ ਨਾ, ਕਿਸੇ ਨੂੰ ਦਿਖਾਈ ਤਾਂ ਨਹੀਂ। ਅੰਦਰਲੇ ਦੁੱਖ ਜਦੋਂ ਆਪਾਂ ਰੋਂਦੇ ਆ ਨਾ, ਸਾਰੇ ਆਂਸੂਆਂ ਰਾਹੀਂ ਬਾਹਰ ਆ ਜਾਂਦਾ ਸਾਰਾ ਦੁੱਖ, ਤਾਂ ਆਪਣਾ ਮਨ ਹਲਕਾ ਹੋ ਜਾਂਦਾ। ਤੇ ਉਹ ਦੁਆ ਨੂੰ ਸੁਣਦਾ ਹੀ। ਉਹ ਹੀ ਨਹੀਂ ਕਿ ਪ੍ਰਾਰਥਨਾ ਜਿਹੜੀ ਆਪਾਂ ਨੂੰ ਸਿਖਾਈ ਜਾਵੇ, ਆਪਾਂ ਜਿਹੜੀ ਸਿੱਖੀ ਹੋਵੇ ਜਾਂ ਉਹੀ ਪ੍ਰਾਰਥਨਾ ਨਹੀਂ। ਪ੍ਰਾਰਥਨਾ ਉਹ ਸ਼ਬਦ ਆ ਕਿ ਜਿਹੜਾ ਤੁਹਾਡੇ ਅੰਦਰੋਂ ਨਿਕਲਦਾ ਵਾ। ਜਦੋਂ ਤੁਸੀਂ ਦੁਖੀ ਆ, ਬਿਮਾਰ, ਇੱਕ ਬੱਚਾ ਵੀ ਪ੍ਰਾਰਥਨਾ ਕਰ ਲੈਂਦਾ, ਛੋਟਾ ਜਿਹਾ ਬੱਚਾ ਵੀ। ਮੇਰੇ ਛੋਟੇ ਬੱਚੇ ਆ, ਇਹਨਾਂ ਨੂੰ ਵੀ ਪ੍ਰਾਰਥਨਾ ਕਰਨੀ ਆਉਂਦੀ ਹੈ। ਇਹ ਆਪਣੇ ਹਿਸਾਬ ਨਾਲ ਪ੍ਰਾਰਥਨਾ ਕਰਦੇ। ਪ੍ਰਭੂ ਦੀ ਹਜ਼ੂਰੀ ਵਿੱਚ ਉਹੀ ਸ਼ਬਦ ਕਬੂਲ ਹੁੰਦੇ ਆ ਜਿਹੜੇ ਆਪਾਂ ਦਿਲ ਤੋਂ ਬੋਲਦੇ ਆ। ਜੋ ਦਿਲ ਵਿੱਚ ਹੁੰਦਾ ਉਹੀ ਮੂੰਹ ਤੇ ਆਉਂਦਾ ਵਾ। ਇਸ ਕਰਕੇ ਨਾ ਪ੍ਰਭੂ ਦਾ ਧੰਨਵਾਦ ਇਸ ਵਚਨ ਦੇ ਲਈ ਕਿ ਸੱਚਮੁੱਚ ਉਹ ਟੁੱਟੇ ਦਿਲਾਂ ਉੱਤੇ ਪੱਟੀ ਉਹੀ ਬੰਨ੍ਹ ਸਕਦਾ, ਬਾਕੀ ਤਾਂ ਸਾਰੇ ਜ਼ਖਮ ਹੀ ਦੇ ਸਕਦੇ ਇਸ ਦੁਨੀਆ, ਔਰ ਹੌਸਲਾ ਵੀ ਕੋਈ ਨਹੀਂ ਦੇ ਸਕਦਾ, ਕਿਉਂਕਿ ਸੱਚਮੁੱਚ ਪਰਮੇਸ਼ਵਰ ਬਹੁਤ ਮਹਾਨ ਹੈ ਔਰ ਉਹਦੇ ਵਰਗਾ ਕੋਈ ਪਿਆਰ ਕੋਈ ਕਰ ਨਹੀਂ ਸਕਦਾ, ਔਰ ਸੱਚਮੁੱਚ ਉਹਦੇ ਵਰਗਾ ਪਿਆਰ ਕੋਈ ਵੀ ਨਹੀਂ ਕਰ ਸਕਦਾ, ਨਾ ਤੁਹਾਡਾ ਰਿਸ਼ਤੇਦਾਰ, ਨਾ ਤੁਹਾਡਾ ਭੈਣ ਭਰਾ, ਨਾ ਕੋਈ ਵੀ ਨਹੀਂ ਕਹੂਗਾ। ਸੋਚ ਇੱਕ ਵਾਰੀ ਤੁਹਾਨੂੰ ਜੇ ਕੋਈ ਕਰਨਾ, ਉਹ ਵੀ ਮਤਲਬ ਦੇ ਰਿਸ਼ਤੇ ਰਹਿ ਗਏ ਅੱਜ ਕੱਲ੍ਹ। ਝੂਠੀ ਦੁਨੀਆ ਦਾ ਝੂਠਾ ਹੀ ਪਿਆਰ ਆ, ਪਰ ਸੱਚਾ ਪਿਆਰ ਤਾਂ ਪਰਮੇਸ਼ਵਰ ਕਰਦਾ, ਜੋ ਸਾਨੂੰ ਸਵਰਗ ਵਿੱਚ ਲਿਜਾਣਾ ਚਾਹੁੰਦਾ, ਜੋ ਸਾਡੇ ਲਈ ਉੱਥੇ ਕਹਿੰਦਾ ਵਾ ਕਿ ਜਿੱਥੇ ਮੈਂ ਹਾਂ ਉੱਥੇ ਤੁਸੀਂ ਰਹੋਗੇ, ਤੇ ਸਾਡੇ ਲਈ ਘਰ ਬਣਾਉਣ ਗਿਆ ਵਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਧੰਨ ਜੋੜੀਏ ਉਹ ਜਿਹੜਾ ਉੱਥੇ ਸਾਨੂੰ ਲਿਜਾਇਆ ਵੀ ਜਾ ਸਕੇ ਉੱਥੇ ਸਵਰਗ ਦੇ ਵਿੱਚ। ਕੀ ਰੱਖਿਆ ਇਸ ਦੁਨੀਆ ਤੋਂ? ਇਸ ਦੁਨੀਆ ਦੇ ਵਿੱਚ ਤੁਸੀਂ ਸਾਰਾ ਕੁਝ ਕਰਕੇ ਦੇਖ ਲਓਗੇ ਤਾਂ ਵੀ ਤੁਹਾਡੀ ਕਦਰ ਨਹੀਂ ਪਊਗੀ। ਆਪਣੀ ਇਮਾਨਦਾਰੀ ਦੇ ਨਾਲ ਜੋ ਵੀ ਤੁਸੀਂ ਕੰਮ ਪਰਮੇਸ਼ਰ ਨੇ ਤੁਹਾਨੂੰ ਕਰਨ ਲਈ ਦਿੱਤੇ ਆ, ਘਰ ਬਾਹਰ ਦੇ ਬੱਚੇ, ਸਭ ਕੁਛ ਆਪਣੀ ਜ਼ਿੰਮੇਵਾਰੀਆਂ ਕਰੋ। ਲੇਕਿਨ ਜੇ ਤੁਹਾਡੀ ਕੋਈ ਕ- ਦੁਖੀ ਨਾ ਹੋ, ਮੇਰੇ ਕਹਿਣ ਦਾ ਮਤਲਬ ਜੇ ਅਗਰ ਤੁਹਾਨੂੰ ਕੋਈ ਦੁੱਖ ਰਿਹਾ, ਆਪਣੇ ਆਪ ਨੂੰ ਜੱਜ ਨਾ ਕਰੋ। ਕਿਸੇ ਨੂੰ ਇਹ ਨਾ ਜੇ ਤੁਹਾਨੂੰ ਕੋਈ ਜੱਜ ਕਰਦਾ ਨਾ, ਤਾਂ ਕਰ ਲੈਣ ਦਿਓ, ਲੇਕਿਨ ਪਰਮੇਸ਼ਵਰ ਤੁਹਾਨੂੰ ਜੱਜ ਵੀ ਪਰਮੇਸ਼ਵਰ ਵੀ ਤੁਹਾਨੂੰ ਜੱਜ ਕਰ ਰਿਹਾ, ਤੁਹਾਡੇ ਨਾਲ ਆ ਖੜਿਆ ਹੈ ਉਹ, ਤੇ ਤੁਹਾਨੂੰ ਕਦੇ ਵੀ ਡੋਲਣ ਨਹੀਂ ਦਊਗਾ। ਜੇ ਤੁਹਾਨੂੰ ਕਿਸੇ ਚੀਜ਼ ਤੋਂ ਸੱਟ ਵੀ ਲੱਗਦੀ ਹੈ ਨਾ, ਤਾਂ ਚੁੱਪ ਕਰਕੇ ਅੱਖਾਂ ਬੰਦ ਕਰਕੇ ਉਹਦੀ ਹਜ਼ੂਰੀ ਤੇ ਆਣ ਵਿੱਚ ਆਣ ਕੇ ਬੈਠ ਜਾਓ, ਤਾਂ ਉਹ ਤੁਹਾਡੇ ਨਾਲ ਵਚਨ ਰਾਹੀਂ ਗੱਲ ਕਰੇਗਾ, ਜਿਸ ਤਰ੍ਹਾਂ ਉਹਨੇ ਮੇਰੇ ਨਾਲ ਗੱਲ ਕੀਤੀ। ਮੈਂ ਦੇਖੋ, ਇਸ ਟਾਈਮ ਮੈਂ ਪੜ੍ਹ ਰਹੀ ਸੀ ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਕਰਦੀ ਇਸ ਵਚਨ ਰਾਹੀਂ। ਔਰ ਇਸ ਵਚਨ ਨੂੰ ਮੈਂ ਪਹਿਲਾਂ ਨਾ ਲੱਭਦੀ ਪਈ ਸੀਗੀ, ਕਿੱਥੇ ਲਿਖਿਆ, ਕਿੱਥੇ ਲਿਖਿਆ, ਮੈਨੂੰ ਕਨਫਿਊਜ਼ਨ ਸੀ। ਮੈਂ ਕਿਹਾ ਨੀਤੀ ਵਚਨ 'ਚ ਹੋ ਸਕਦਾ, ਲੇਕਿਨ ਮੈਨੂੰ ਇਹ ਯਾਦ, ਮੈਂ ਕਿਹਾ ਨਹੀਂ, ਨੀਤੀ ਵਚਨ 'ਚ ਨਹੀਂ, ਮੈਨੂੰ ਜ਼ਬੂਰ 'ਚ ਹੋ ਰਿਹਾ। ਜ਼ਬੂਰ ਜ਼ਬੂਰ ਦੇ ਵਿੱਚ ਪਹਿਲੀ ਤੋਂ ਸਟਾਰਟ ਕੀਤੀ ਲੱਭਣਾ ਔਰ ਲੱਭ ਗਿਆ ਪ੍ਰਭੂ ਦੀ ਦਇਆ ਨਾਲ। ਸੱਚਮੁੱਚ ਜਦੋਂ ਰੋਂਦੀ ਹੈ ਤਾਂ ਲੱਭ ਜਾਂਦਾ ਪਰਮੇਸ਼ਰ ਦਾ, ਕਿਉਂਕਿ ਇਹ ਮੈਨੂੰ ਵਚਨ ਚਾਹੀਦਾ ਸੀਗਾ। ਮੈਂ ਕਿਹਾ ਪ੍ਰਭੂ ਜੀ, ਮੈਨੂੰ ਇਹ ਵਚਨ ਮਿਲ ਜਾਵੇ, ਲੇਕਿਨ ਮਿਲ ਗਿਆ। ਮੈਂ ਸ਼ੁਕਰ ਕਰਦੀ ਪਰਮੇਸ਼ਵਰ ਦਾ। ਤੇ ਅੱਗੇ ਵੀ ਆਪਾਂ ਹੋਰ ਕਿਸੇ ਵਚਨ ਨੂੰ, ਹਰ ਜੋ ਕੋਈ ਵੀ ਗੱਲ ਹੁੰਦੀ ਹੈ ਨਾ, ਸ਼ੇਅਰ ਕਰਿਆ ਕਰੋ। ਹੋ ਸਕਦਾ ਕਿਸੇ ਦੀ ਜ਼ਿੰਦਗੀ ਬਦਲ ਜੇ ਤੁਹਾਡੇ ਛੋਟੇ ਜਿਹੇ ਮੈਸੇਜ ਰਾਹੀਂ, ਕਿ ਜਦੋਂ ਤੁਸੀਂ ਦੁਖੀ ਬਿਮਾਰ ਹੁੰਦੇ ਆ ਨਾ, ਤਾਂ ਟੁੱਟੇ ਦਿਲਾਂ ਉੱਤੇ ਪੱਟੀ ਉਹੀ ਬੰਨ੍ਹਦਾ ਵਾ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਸਮਝਦਾ ਵਾ। ਤੁਹਾਨੂੰ ਪੁੱਛੂਗਾ ਨਹੀਂ, ਤੁਹਾਡੇ ਕੋਲ ਗਲਤੀ ਵੀ ਹੋਈ ਹੈ, ਉਹ ਤੁਹਾਨੂੰ ਪਿਆਰ ਨਾਲ ਸਮਝਾਊਗਾ, ਤੁਹਾਡਾ ਸਾਥ ਦੇਊਗਾ, ਤੁਹਾਡੇ ਨਾਲ ਰਹੂਗਾ। ਜਿੱਥੇ ਤੂੰ ਆਪ ਉਹ ਰਹਿੰਦਾ ਨਾ, ਉੱਥੇ ਤੁਹਾਨੂੰ ਰੱਖੇਗਾ। ਤੇ ਸੱਚਮੁੱਚ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਮੇਰੀ ਤਰਫ ਸੇ ਜੈ ਮਸੀਹ।